ਉਸ ਮਾਲਕ ਵਾਹਿਗੁਰੂ ਦਾ ਵਸਤੂ ਨਿਰਦੇਸ਼ਕ ਮੰਗਲ ਕਰਦੇ ਨੇ ਕਿ ਉਹ ਪਰਮ ਪਿਤਾ ਪਰਮਾਤਮਾ ਵਾਹਿਗੁਰੂ ਇੱਕ ਹੈ, ਅਦੁੱਤੀ ਹੈ, ਅਜਨਮਾ ਹੈ। ਓੰਕਾਰ ਸਾਰਿਆਂ ਨੂੰ ਪ੍ਰਕਾਸ਼ਨ ਵਾਲਾ ਹੈ, ਪ੍ਰਕਾਸ਼ ਦਿੰਦਾ ਹੈ, ਚਾਨਣ ਮੁਨਾਰਾ ਹੈ ਸਾਰਿਆਂ ਦੇ ਲਈ। ਐਸਾ ਪਰਿਪੂਰਨ ਪਰਮਾਤਮਾ ਜਿਹੜਾ ਸਾਰਿਆਂ ਦੇ ਤਾਈਂ ਪ੍ਰਕਾਸ਼ਦਾ ਹੈ, ਉਹਦਾ ਨਾਸ਼ ਕਤਈ ਨਹੀਂ ਹੁੰਦਾ। ਜਿੰਨੀ ਬਣਤਰ ਬਣੀ ਹੈ ਸਭ ਨਾਸ਼ਵਾਨ ਨੇ, ਪਰਮਾਤਮਾ ਦਾ ਨਾਸ਼ ਨਹੀਂ ਹੈ। ਐਸੇ ਲਕਸ਼ਣਾਂ ਵਾਲਾ ਸਤਿਗੁਰੂ ਉਹ ਗੁਰ ਕਹੀਏ ਚੇਤਨ ਸਰੂਪ ਅੰਧਕਾਰ ਨੂੰ ਕੱਟ ਕੇ ਹਿਰਦੇ ਅੰਦਰ ਪ੍ਰਕਾਸ਼ ਕਰਦਾ ਹੈ ਤੇ ਜਿਹੜਾ ਉਹਦਾ ਚਿੰਤਨ ਕਰਦਾ ਹੈ, ਜਿਵੇਂ ਜਿਵੇਂ ਚਿੰਤਨ ਕਰਦਾ ਹੈ ਅੰਧਕਾਰ ਦੂਰ ਟੁਰਿਆ ਜਾਂਦਾ ਹੈ ਤੇ ਪ੍ਰਕਾਸ਼ ਅੰਦਰ ਹੁੰਦਾ ਜਾਂਦਾ ਹੈ। ਮਹਾਰਾਜ ਕਹਿੰਦੇ ਉਹ ਚੇਤਨ ਸਰੂਪ ਹੈ ਤੇ ਜਦੋਂ ਚਿੰਤਨ ਕਰਦਾ, ਸਿਮਰਨ ਕਰਦਾ ਹੈ, ਫਿਰ ਉਹਦਾ ਜੀਵਨ ਪ੍ਰਸਾਦ ਕਹੀਏ ਆਨੰਦ ਸਰੂਪ ਹੈ। ਜੀਵਨ ਖੁਸ਼ੀਆਂ ਦਾ ਖੇੜਾ, ਖੁਸ਼ੀਆਂ ਨਾਲ ਭਰਿਆ, ਲੋਕ ਪਰਲੋਕ ਦੀਆਂ ਦਾਤਾਂ ਬਖਸ਼ਿਸ਼ਾਂ ਮਿਲ ਜਾਂਦੀਆਂ ਉਹਨੂੰ, ਉਹ ਆਨੰਦ ਸਰੂਪ ਹੈ। ਇਹ ਆਨੰਦ ਖੁਸ਼ੀਆਂ ਦਾ ਖੇੜਾ, ਖੁਸ਼ੀਆਂਮਈ ਜੀਵਨ ਲੋਕ ਪਰਲੋਕ ਵਿੱਚ ਕਿਸ ਤਰ੍ਹਾਂ ਬਖਸ਼ਿਸ਼ ਹੋਵੇ, ਕਿਸ ਤਰ੍ਹਾਂ ਪ੍ਰਾਪਤ ਹੋਵੇ? ਇਹ ਖੁਸ਼ੀਆਂ ਇਸ ਲੋਕ ਵਿੱਚ ਸਰੀਰਕ ਤੌਰ ਤੇ ਪ੍ਰਾਪਤ ਹੋਣ ਕਿ ਆਤਮਿਕ ਤੌਰ ਤੇ? ਮਹਾਰਾਜ ਕਹਿੰਦੇ ਜੇ ਤੂੰ ਚਿੰਤਨ ਕਰੇ, ਜੇ ਤੂੰ ਆਰਾਧਨ ਕਰੇ, ਦੋਨੇ ਰੂਪ ਵਿੱਚ ਹੀ ਮਿਲ ਜਾਣਗੀਆਂ। ਮਨ ਕਰਕੇ ਵੀ ਖੁਸ਼ੀਆਂ ਮਿਲਣਗੀਆਂ, ਤਨ ਕਰਕੇ ਵੀ ਮਿਲਣਗੀਆਂ, ਲੋਕ ਕਰਕੇ ਵੀ ਮਿਲਣਗੀਆਂ, ਪਰਲੋਕ ਕਰਕੇ ਵੀ ਮਿਲਣਗੀਆਂ। ਦੁਨੀਆ ਦੀਆਂ ਖੁਸ਼ੀਆਂ ਜਿਹੜੀਆਂ ਨੇ ਇਹ ਗਮਗੀਨਤਾ ਵਿੱਚ ਬਦਲ ਸਕਦੀਆਂ ਨੇ। ਜੋ ਪਰਮਾਤਮਾ ਵੱਲੋਂ ਮਿਲੀ ਹੋਈ ਖੁਸ਼ੀ ਉਹਦੀ ਰਹਿਮਤ ਦੀ, ਉਹਦੀ ਨਜ਼ਰ ਅਨਾਇਤ ਨਾਲ ਉਹ ਕਦੇ ਗਮਗੀਨਤਾ ਵਿੱਚ ਨਹੀਂ ਬਦਲਦੀ। ਜਿਹਨੂੰ ਮਹਾਰਾਜ ਕਹਿੰਦੇ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ, ਉਹਦੀ ਨਦਰ ਹੋ ਜਾਵੇ ਤੇ ਤਾਂ ਇਹ ਸਭੋ ਕੁਝ ਸਤਿਗੁਰ ਪ੍ਰਸਾਦ, ਸਭ ਕੁਝ ਮਿਲਦਾ ਗੁਰੂ ਦੀ ਕਿਰਪਾ ਨਾਲ।
ਦਾਤਾ ਸਾਹਿਬ ਹੁਣ ਕਿਰਪਾ ਕਰਦੇ, ਸੰਸਾਰ ਦੇ ਅੰਦਰ ਜੀਵ ਜਿਹੜੇ ਨੇ ਉਹਨਾਂ ਨੇ ਪਰਮਾਤਮਾ ਨੂੰ ਪਾਉਣ ਲਈ ਆਪਣੇ ਖਿਆਲਾਂ ਦੇ ਮੁਤੱਲਕ ਰਾਹ ਅਪਣਾ ਲਏ ਤੇ ਆਪਣੇ ਮਨ ਦੇ ਮੁਤੱਲਕ ਉਹ ਕਠਿਨ ਰਸਤਿਆਂ ਨੂੰ ਅਪਣਾ ਕੇ ਕਹਿਣ ਲੱਗ ਪਏ ਬਈ ਇਸ ਤਰ੍ਹਾਂ ਪਰਮਾਤਮਾ ਮਿਲ ਜਾਵੇਗਾ ਇਹਨਾਂ ਕਠਿਨ ਮਾਰਗਾਂ ਤੇ ਚੱਲ ਕੇ। ਕਿਸੇ ਨੇ ਕੋਈ ਰਸਤਾ, ਕਿਸੇ ਨੇ ਕੋਈ ਰਸਤਾ। ਅਸਲ 'ਚ ਜਿੰਨੇ ਵੀ ਧਰਮ ਨੇ, ਵੈਸੇ ਤਾਂ ਧਰਮ ਇੱਕ ਹੀ ਆ, ਜਿੰਨੇ ਫਿਰਕੇ ਧਰਮ ਦੇ ਨਾਂ ਤੇ ਬਣੇ, ਇਹ ਕਹਿ ਲਓ, ਉਹਨਾਂ ਦਾ ਮੂਲ ਰੂਪ ਪਤਾ ਕੀ ਹੈ, ਮੁੱਢ ਕੀ ਉਹਨਾਂ ਦਾ? ਗ੍ਰਿਹਸਤ ਧਰਮ। ਔਰ ਜੇ ਇਹਨੂੰ ਪਾਸੇ ਕਰ ਦਈਏ, ਨਾ ਕੋਈ ਉਦਾਸੀ, ਨਾ ਕੋਈ ਨਿਰਮਲਾ, ਨਾ ਕੋਈ ਜੈਨੀ, ਨਾ ਕੋਈ ਬੋਧੀ, ਨਾ ਕੋਈ ਸਰੇਵੜਾ, ਨਾ ਕੋਈ ਮੂੰਹ ਪੱਟੀ ਵਾਲਾ, ਨਾ ਕੋਈ ਦੂਜਾ, ਨਾ ਕੋਈ ਤੀਜਾ, ਕੋਈ ਨਜ਼ਰ ਨਹੀਂ ਆਵੇਗਾ। ਜੇ ਗ੍ਰਸਤੀਆਂ ਨੂੰ ਪਾਸੇ ਕਰ ਦਈਏ ਨਾ, ਗ੍ਰਸਤ ਧਰਮ ਨੂੰ ਪਾਸੇ ਕਰ ਦਈਏ, ਤੇ ਪਿੱਛੇ ਕੁਛ ਵੀ ਨਹੀਂ ਬਚਦਾ। ਜਿਵੇਂ ਦਰਖਤ ਦਾ ਮੁੱਢ ਕੱਟ ਦਈਏ ਨਾ, ਜੜ੍ਹਾਂ ਵੱਢ ਦਈਏ, ਪੇੜ ਮਡਾਹੂੰ ਕੱਟਿਆ ਤੇ ਡਾਲ ਸੁਕੰਦੇ। ਇਹ ਆ ਮੁੱਢ। ਜੇ ਉੱਪਰਲਾ ਟੁੱਟ ਵੀ ਜਾਵੇ ਨਾ, ਉੱਪਰਲੇ ਟਾਹਣੇ ਟੁੱਟ ਜਾਣ ਸਾਰੇ, ਇੱਕ ਦੇ ਹਨੇਰੀ ਆਵੇ ਤੇ ਮੁੱਢ ਹੋਵੇ, ਜੜ੍ਹਾਂ ਹੋਵਣ ਲੱਗੀਆਂ ਤੇ ਦਰਖਤ ਫਿਰ ਫੁੱਟ ਪੈਂਦਾ। ਤੇ ਜੇ ਜੜ੍ਹਾਂ ਪੱਟੀਆਂ ਜਾਣ ਤੇ ਜਿੰਨੀਆਂ ਮਰਜ਼ੀ ਟਹਿਣੀਆਂ ਹੋਣ, ਕੁਝ ਪੱਲੇ ਨਹੀਂ ਪੈਂਦਾ। ਜਿੰਨੇ ਦੂਜੇ ਫਿਰਕੇ ਨੇ, ਸਭ ਸ਼ਾਖਾਵਾਂ ਨੇ, ਉਹ ਤਾਂ ਹੀ ਨਜ਼ਰ ਆਉਂਦੇ ਨੇ ਜੇ ਜੜ੍ਹਾਂ ਗ੍ਰਸਤ ਧਰਮ ਹੈ। ਅਗਰ ਇਹਨੂੰ ਤਿਆਗ ਕੇ ਕਈਆਂ ਨੇ ਮਨ ਚੱਲਿਆ ਨੇ ਇਹਨੂੰ ਹੀ ਬੁਰਾ ਕਹਿਣਾ ਆਰੰਭ ਕਰ ਦਿੱਤਾ ਕਿ ਇਹ ਮਾੜਾ ਹੈ। ਕੋਈ ਆਪਣਾ ਮੁੱਢ ਜਿਹਦੇ ਕਰਕੇ ਤੁਹਾਡੀ ਹਸਤੀ ਹੋਣ ਦੇ, ਉਹ ਕਿਵੇਂ ਮਾੜਾ ਹੋ ਸਕਦਾ ਹੈ? ਮਹਾਰਾਜ ਸੱਚੇ ਪਾਤਸ਼ਾਹ, ਖੈਰ ਮੈਂ ਸੰਖੇਪ ਕਰਾਂ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਕੁਝ ਨੇ ਕਠਿਨ ਸਾਧਨਾ ਕੀਤੀਆਂ, ਕਠਿਨ ਵਿੱਦਿਆ ਪੜ੍ਹ ਲਈਆਂ, ਉਹਨਾਂ ਦੇ ਨਾਲ ਹਉਮੈ ਵਧਣ ਲੱਗ ਪਈ। ਤੇ ਗੁਰੂ ਅਰਜਨ ਦੇਵ ਮਹਾਰਾਜ ਸੱਚਾ ਪਾਤਸ਼ਾਹ ਕਹਿੰਦੇ ਇਹਦੇ ਨਾਲ ਪਰਮਾਤਮਾ ਨਹੀਂ ਉਹ ਮਿਲਣਾ। ਮਹਾਰਾਜ ਕਹਿੰਦੇ ਪਾਠ ਪੜਿਓ ਅਰ ਵੇਦ ਵਿਚਾਰਿਓ ਨਿਵਲ ਭੁਯੰਗਮ ਸਾਧੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਬੜੇ ਪਾਠ ਪਠਨ ਪੜ੍ਹੇ, ਬੜੇ ਪਾਠ ਕੀਤੇ, ਔਰ ਉਹ ਬਹੁਤ ਮਹਾਰਾਜ ਸੱਚੇ ਪਾਤਸ਼ਾਹ ਵੀ ਬਚਨ ਕਰਦੇ, ਵੇਦ ਪੁਰਾਨ ਪੜ੍ਹੇ ਕਾ ਕਿਆ ਗੁਣ।
ਮਹਾਰਾਜ ਕਹਿੰਦੇ ਜਿਹੜੇ ਵੇਦ ਪੁਰਾਣ ਆਦਿ ਸੰਸਕ੍ਰਿਤ ਦੇ ਬੜੇ ਕਠਨ ਵਿੱਦਿਆ ਵਾਲੇ ਗ੍ਰੰਥ ਨੇ, ਉਹਨਾਂ ਨੂੰ ਪੜ੍ਹ ਲਿਆ ਤੇ ਪੜ੍ਹ ਕੇ ਨਾ ਉਹਨਾਂ ਵਿੱਚ ਹਉਮੈ ਆ ਗਈ, ਮੇਰੇ ਵਰਗਾ ਪੜ੍ਹਾ ਲਿਖਾ ਕੌਣ ਹੈ, ਮੈਂ ਤਾਂ ਇੰਨੀ ਕਠਨ ਵਿੱਦਿਆ ਸੰਸਕ੍ਰਿਤ ਨੂੰ ਪੜ੍ਹਿਆ, ਦੂਜੇ ਨੂੰ ਕੀ ਪਤਾ। ਤੇ ਇੱਕ ਧਿਆਨ ਰੱਖਣਾ, ਇਹ ਜਿਹੜੀ ਲੋਕ ਭਾਸ਼ਾ ਹੈ ਨਾ, ਜਿਹੜੀ ਲੋਕ ਬੋਲੀ ਆ, ਜਿਹੜੀ ਆਪਾਂ ਬੋਲ ਚਾਲ ਹੈ ਜਿਹ 'ਚ ਬਾਣੀ ਆ, ਇਹਦੇ ਤੋਂ ਬਗੈਰ ਸੰਸਕ੍ਰਿਤ ਵੀ ਕਿਸੇ ਕੰਮ ਨਹੀਂ ਹੈ, ਗੁਸਤਾਖੀ ਮਾਫ। ਇਹ ਤੋਂ ਬਗੈਰ ਫਾਰਸੀ, ਉਰਦੂ, ਅਰਬੀ ਵੀ ਨਹੀਂ, ਕਿਉਂਕਿ ਲੁਕਾਈ ਨੂੰ ਸਮਝਾਉਣਾ ਹੈ ਤੇ ਇਸ ਭਾਸ਼ਾ ਵਿੱਚ ਹੀ ਉਲੱਥਾ ਕਰਨਾ ਪਏਗਾ, ਅਰਥ ਇਸੇ 'ਚ ਹੀ ਸੁਣਾਉਣੇ ਪੈਣਗੇ, ਗੱਲ ਇਸੇ 'ਚ ਹੀ ਆ ਕੇ ਸਮਝਾਉਣੀ ਪਵੇਗੀ। ਸੰਸਕ੍ਰਿਤ ਨੂੰ ਸਾਰੇ ਸਮਝ ਨਹੀਂ ਸਕਣਗੇ, ਸਾਰਿਆਂ ਦੀ ਸਮਝ ਨਹੀਂ ਆਏਗੀ। ਅਰਬੀ, ਫਾਰਸੀ, ਇਹ ਸਾਰੀਆਂ ਚੀਜ਼ਾਂ ਇੱਧਰ ਹੀ ਆਉਣਗੀਆਂ, ਇਹ ਵੀ ਮੋਢੀ ਆ ਗੁਰਮੁਖੀ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਐਨੇ ਕਠਿਨ ਗ੍ਰੰਥ ਪੜ੍ਹ ਲਏ, ਉਹਨਾਂ ਦਾ ਗੁਣ ਫਾਇਦਾ ਕੀ ਹੈ, ਉਹਨਾਂ ਦਾ ਕੀ ਮਤਲਬ ਰਿਹਾ, ਉਹਦੇ ਕੀ ਮਾਇਨੇ ਨਿਕਲੇ? ਕਿਉਂ ਕਹਿੰਦੇ ਖਰ ਚੰਦਨ ਜਸ ਭਾਰਾ। ਕਹਿੰਦੇ ਉਹ ਤਾਂ ਐਉਂ ਹੋ ਗਿਆ ਜੇ ਉਹਨਾਂ ਦੀ ਹਉਮੈ ਆ ਗਈ ਨਾ ਪੜ੍ਹ ਕੇ, ਜਿਹੜੇ ਗੁਣ ਨਹੀਂ ਧਾਰਨ ਕੀਤੇ ਪ੍ਰਭੂ ਵਾਲੇ, ਤੇ ਉਹ ਐਉਂ ਮੰਨ ਲਾ ਜਿਵੇਂ ਗਧੇ ਦੇ ਉੱਪਰ ਚੰਦਨ ਲੱਦ ਦੇਈਏ। ਚੰਦਨ ਬੜਾ ਕੀਮਤੀ ਹੈ ਚੰਦਨ, ਪਰ ਗਧਾ ਉਹਦੀ ਸਾਰ ਕੀ ਜਾਣੇ, ਉਹਨੂੰ ਕੀ ਪਤਾ, ਉਹਦਾ ਤਾਂ ਭਾਰ ਹੀ ਹੈ ਨਾ, ਚਾਹੇ ਕਿਲੋ ਵੱਧ ਪਾ ਦਿਓ ਤੇ ਚਾਹੇ ਕਿਲੋ ਘੱਟ ਪਾ ਦਿਓ, ਉਹਦਾ ਤਾਂ ਭਾਰ ਹੀ ਪੂਰਾ ਹੋਣਾ ਹੈ। ਕਹਿਣ ਲੱਗੇ ਜਿੰਨੇ ਗ੍ਰੰਥ ਗਿਆਨ ਦੇ ਵੀ ਪੜ੍ਹ ਕੇ ਅੰਦਰ ਨਿਰਾ ਹੰਕਾਰ ਹੀ ਆ ਨਾ, ਉਹ ਵੀ ਭਾਰ ਹੀ ਹੈ, ਉਹ ਵੀ ਭਾਰ ਹੀ ਚੱਕੀ ਫਿਰਦਾ ਹੈ। ਵਿਚਾਰ ਨਹੀਂ, ਤੇ ਵਿਚਾਰ ਦਾ ਵੀ ਅੱਗੇ ਹੰਕਾਰ, ਮੈਂ ਬੜਾ ਵਿਚਾਰਕ ਹਾਂ। ਮਹਾਰਾਜ ਕਹਿੰਦੇ ਉਹ ਵੀ ਖਰ ਚੰਦਨ ਦਸ ਭਾਰਾ, ਕਹਿੰਦੇ ਹੈ ਚੰਦਨ ਬੜਾ ਦਸ ਵਾਲਾ, ਬੜਾ ਚੰਗਾ, ਪਰ ਖਰ ਗਧੇ ਨੂੰ ਉਹਦੇ ਕੀ ਕੀਮਤ ਦਾ ਪਤਾ ਹੈ। ਕਹਿੰਦੇ ਇੱਕ ਹੰਕਾਰੀ ਨੂੰ ਕੀ ਪਤਾ ਹੈ, ਉਹ ਤਾਂ ਹੰਕਾਰ ਹੀ ਕਰਨਾ ਜਾਣਦਾ ਹੈ, ਜਿਵੇਂ ਗਧਾ ਭਾਰ ਹੀ ਸਮਝਦਾ ਹੈ, ਉਹਨੂੰ ਕੋਈ ਨਹੀਂ ਪਤਾ ਕਿ ਇੰਨੀ ਕੀਮਤੀ ਚੀਜ਼ ਹੈ। ਹੰਕਾਰ ਨੂੰ ਮਾਰਨ ਵਾਸਤੇ ਤਾਂ ਗੁਣ ਸੀ, ਧਾਰਮਿਕਤਾ ਧਰਮ ਸੀ। ਜੇ ਇਹੀ ਪੜ੍ਹ ਕੇ ਹੰਕਾਰ ਆਉਣਾ ਤੇ ਸੱਪ ਵਾਂਗੂ ਫੁਕਾਰੇ ਮਾਰਨੇ ਕਿ ਸਾਰਿਆਂ ਤੋਂ ਵੱਡਾ ਮੈਂ ਆ, ਤੇ ਫਿਰ ਉਹਦੇ ਨਾਲੋਂ ਤਾਂ ਆਮ ਮਨੁੱਖ ਹੀ ਚੰਗਾ ਹੋਇਆ ਨਾ। ਮਹਾਰਾਜ ਸੱਚੇ ਸੱਚੇ ਪਾਤਸ਼ਾਹ ਕਹਿੰਦੇ RAM ਨਾਮ ਕੀ ਗਤ ਨਹੀਂ ਜਾਣੀ। ਇਹਨਾਂ ਨੂੰ ਪੜ੍ਹ ਕੇ ਰੱਬ ਦੇ ਨਾਮ ਨੂੰ ਜਪਣਾ, ਰੱਬ ਨੂੰ ਮਿਲਣਾ, ਰੱਬ ਪ੍ਰਸਤ ਹੋਣਾ, ਅੰਦਰੋਂ ਰੱਬ ਨੂੰ ਪ੍ਰਗਟ ਕਰ ਲੈਣਾ, ਇਹ ਗਤ, ਇਹ ਹਾਲਤ, ਇਹ ਮਰਜ਼ਾਦਾ ਨਹੀਂ ਜਾਣੀ ਕੈਸੇ ਉਤਰਸ ਪਾਰਾ, ਕਿਵੇਂ ਉਤਰੇਗਾ ਪਾਰ, ਤੇਰਾ ਪਾਰ ਉਤਾਰਾ ਨਹੀਂ ਹੋਣਾ। ਪਾਠਾਂ ਨੂੰ ਪੜ੍ਹਦਾ ਰਿਹਾ ਪਰ ਜੀਵਨ ਨਾ ਕਮਾਇਆ। ਪਾਠ ਪੜ੍ਹਿਓ ਅਰ ਵੇਦ ਵਿਚਾਰਿਓ, ਬੜੇ ਵੇਦ ਵਿਚਾਰੇ, ਗ੍ਰੰਥ ਵਿਚਾਰੇ, ਉਹਨਾਂ ਦਾ ਪਠਨ ਪਾਠ ਕੀਤਾ, ਆਪਣਾ ਜੀਵਨ ਨਾ ਬੁਣਾਇਆ, ਪੱਲੇ ਕੁਝ ਨਹੀਂ ਪਿਆ। ਨਿਵਲ ਭੁਯੰਗਮ ਸਾਧੇ। ਇਹ ਜਿਹੜੇ ਵਿਦਵਾਨਾਂ ਨੇ ਦੋ ਸ਼ਬਦ ਨੇ, ਨਿਵਲ ਭੁਯੰਗਮ ਤੇ ਨਿਵਲ ਨਿਉਲੀ ਕਰਮ ਕਰਨੇ, ਤੇ ਇਹਦੇ ਵੀ ਅੱਗੇ ਵਿਦਵਾਨ ਦੋ ਪ੍ਰਕਾਰ ਲਿਖਦੇ, ਨਿਉਲੀ ਨੇਤੀ ਧੋਤੀ, ਜਿਹੜੇ ਨੇ ਨੇਤੀ ਧੋਤੀ, ਔਰ ਨੇਤੀ ਜਿਹੜਾ ਤੇ ਧੋਤੀ ਏ, ਇਹਨੂੰ ਕਹਿੰਦੇ ਨੇਤੀ ਉਹ ਚੀਜ਼ ਏ ਕਿ ਜਿਹੜੇ ਕਠਨ ਸਾਧਨਾ ਕਰਨ ਵਾਲੇ ਸਾਧੂ ਸਨ, ਉਹਨਾਂ ਨੇ ਬਰੀਕ ਸੂਤ ਆਦਿ ਲੈ ਕੇ ਤੇ ਉਸ ਨੂੰ ਸਵਾਸਾਂ ਦੁਆਰਾ ਨੱਕ ਦੇ ਰਾਹ ਅੰਦਰ ਖਿੱਚਣਾ, ਖਿੱਚ ਕੇ ਫਿਰ ਮੁਖ ਦੁਆਰਾ ਇਹ ਆਖਣਾ ਵੀ ਇਹਨੂੰ ਸਰੀਰ ਦੀ ਸਫਾਈ ਕਰਨੀ, ਫਿਰ ਦੋਨਾਂ ਨਾਸਕਾਂ ਵਿੱਚ ਦੀ ਉਹ ਤਾਗਾ, ਉਹ ਕੱਪੜਾ ਕੱਢ ਕੇ ਤੇ ਕੰਨਾਂ ਤੱਕ ਕੰਨਾਂ ਆਦਿ ਦੀ ਸਫਾਈ ਕਰਨੀ, ਇਹ ਉਹਨੂੰ ਨੇਤੀ ਕਹਿੰਦੇ ਸਨ। ਮੈਂ ਨੇੜੇ ਗੱਲ ਮੁਕਾਵਾਂ ਕਿਉਂਕਿ ਲੰਬਾ ਬੜਾ ਚੱਕਰ ਏ, ਮੇਰਾ ਮਤਲਬ ਗੁਰੂ ਕੇ ਸ਼ਬਦ ਦੀ ਵਿਚਾਰ ਕਰਨਾ ਹੈ। ਦਸ ਮੈਂ ਇਸ ਲਈ ਰਿਹਾ ਕਿ ਇਹਦਾ ਅਰਥ ਹੋ ਸਕੇ, ਇਸ ਕਰਕੇ ਵਿਦਵਾਨਾਂ ਨੇ ਇਹਦੀ ਬੜੀ ਖੋਲ ਖੋਲ ਵਿਚਾਰ ਲਿਖੀ ਹੈ। ਕਹਿੰਦੇ ਧੋਤੀ, ਜਿਹਨੂੰ ਕਹਿੰਦੇ ਨੇਤੀ ਧੋਤੀ ਆ ਨਾ, ਦੋ ਨੇ। ਕਹਿੰਦੇ ਸੰਸਕ੍ਰਿਤ ਵਿੱਚ ਧੋਤ ਤੋਂ ਸ਼ਬਦ ਬਣਿਆ, ਧੋਤ, ਤੇ ਧੋਤ ਦੇ ਗ੍ਰੰਥਕਾਰਾਂ ਨੇ ਵਿਆਖਿਆ ਕਰਦਿਆਂ ਇਹ ਗੱਲ ਲਿਖੀ, ਦੋ ਚਾਰ ਉਂਗਲਾਂ ਚੌੜਾ ਕੱਪੜਾ ਤੇ ਉਹ ਅੱਠ ਦਸ ਹੱਥ ਲੰਬਾ, ਔਰ ਉਹ ਕੱਪੜਾ ਜਿਹੜਾ ਹੈ ਐਸਤਾ ਐਸਤਾ ਪਾਣੀ ਦੀ ਸਹਾਇਤਾ ਨਾਲ ਆਪਣੇ ਅੰਦਰ ਨਿਗਲ ਲੈਣਾ, ਅੰਦਰ ਉਹਨੂੰ ਨਿਗਲ ਕੇ ਤੇ ਫੇਰ ਉਸ ਨੂੰ ਬਾਹਰ ਕੱਢਣਾ, ਭਾਵ ਨਾੜਾਂ ਦੀ ਸਫਾਈ, ਧੋਣਾ ਕਹਿ ਦਈਏ ਜਿਹਨੂੰ ਸਿੱਧਾ, ਧੋਤੀ ਤੋਂ ਭਾਵ ਧੋਣਾ, ਅੰਦਰ ਦੀ ਸਾਫ਼ ਸਫਾਈ ਕਰਨੀ ਅੰਤੜੀਆਂ ਦੀ, ਔਰ ਨੇਤੀ ਧੋਤੀ ਕਰਨੀ ਔਰ ਉਹਨੂੰ ਬਾਹਰ ਕੱਢਣਾ, ਇਸ ਤਰ੍ਹਾਂ ਅੰਤੜੀਆਂ ਦੀ ਸਫਾਈ ਮੰਨਣੀ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇਹ ਕੁਝ ਕਰਕੇ ਤੇ ਫਿਰ ਕਹਿੰਦੇ ਹੁਣ ਦਸਮ ਦਵਾਰ ਵਿੱਚ ਸਾਫ਼ ਸੁਥਰੇ ਹੋ ਕੇ ਸੁਰਤ ਟਿਕਾਵਾਂਗੇ। ਮਹਾਰਾਜ ਕਹਿੰਦੇ ਇਹਨਾਂ ਮਗਰ ਤੁਰਿਆ ਫਿਰਿਆ ਇਹ ਨਿਉਲੀ ਕਰਮਾਂ ਅੰਦਰ ਪ੍ਰਾਣਾਯਾਮ ਦੀ ਇੱਕ ਕਿਰਿਆ ਹੈ, ਗੁਰਮਤਿ ਦੀ ਨਹੀਂ। ਮਹਾਰਾਜ ਨੇ ਇੱਥੇ ਕਿਉਂ ਲਿਖਿਆ? ਇਹ ਕਰਮ ਜਿਹੜੇ ਕਰ ਰਹੇ ਸਨ ਤੇ ਸਿੱਖਾਂ ਨੂੰ ਸੰਦੇਸ਼ ਦਿੱਤਾ, ਇਹਨਾਂ ਵਿੱਚ ਇਹ ਕਰਮ ਕਰਨ ਨਾਲ ਰੱਬ ਨਹੀਂ ਮਿਲਣਾ। ਤੁਸੀਂ ਕੋਈ ਆਖੇ ਜੀ ਮੈਂ ਨੇਤੀ ਧੋਤੀ ਕਰ ਲੈਣਾ ਤੇ ਐਉਂ ਕਰ ਲੈਣਾ, ਆਹ ਕਰਮ ਬੜੇ ਕਠਿਨ ਕਰਦਾ ਤੇ ਰੱਬ ਮਿਲ ਜੂ। ਮਹਾਰਾਜ ਕਹਿੰਦੇ ਨਹੀਂ ਮਿਲਣਾ, ਐਸੇ ਕਰਮ ਕਰਨ ਨਾਲ ਨਹੀਂ ਉਹ ਮਿਲਣਾ। ਤੇ ਫਿਰ ਕਹਿੰਦੇ ਉਹਨਾਂ ਨੇ ਉਹ ਪ੍ਰਾਣਾਯਾਮ ਕਰਨੇ ਆਦ, ਕਦੇ ਪੇਟ ਖੱਬਿਓਂ ਸੱਜੇ ਨੂੰ ਘੁਮਾ ਲਿਆ ਤੇ ਕਦੇ ਸੱਜਿਓਂ ਖੱਬੇ ਨੂੰ ਘੁਮਾ ਲਿਆ, ਇਹੋ ਜਿਹੇ ਕਰਮ ਉਹਨਾਂ ਕਰਨੇ। ਤੇ ਸਾਹਿਬ ਕਹਿੰਦੇ ਬਈ ਉਹ ਭੁਯੰਗਮਾ ਨਾੜੀ ਜਿਹੜੀ ਆ ਨਾ, ਉਹ ਆਪਣੇ ਚੱਕਰਾਂ ਦੇ ਨਾਲ ਚੱਲਦੀ, ਰੀੜ੍ਹ ਦੀ ਹੱਡੀ ਦੇ ਨਾਲ ਚੱਲਦੀ, ਸਿਰ ਤੱਕ ਆਉਂਦੀ, ਦਿਲ ਦਿਮਾਗ ਤੱਕ ਆਉਂਦੀ। ਉਹ ਉਸ ਦੇ ਦੁਆਰਾ ਉਹਨੂੰ ਸਾਧਨਾ ਇਹਨਾਂ ਨੇ। ਕਹਿੰਦੇ ਵੀ ਹੁਣ ਸਫਾਈ ਹੋ ਗਈ। ਮਹਾਰਾਜ ਬਚਨ ਕਰਦੇ ਗੁਰੂ ਨਾਨਕ ਸਾਹਿਬ ਕਹਿੰਦੇ ਨਿਉਲੀ ਕਰਮ ਭੁਯੰਗਮ ਪਾਠੀ, ਔਰ ਉਹਦੀ ਸਫਾਈ ਕਰਨੀ ਪੱਠ ਦੀ ਤਰ੍ਹਾਂ, ਔਰ ਉਹਨੂੰ ਸਾਫ਼ ਕਰਨਾ। ਔਰ ਭੁਯੰਗਮਾ ਜਿਹੜੀ ਗੁੱਛਾ ਬਣ ਕੇ ਬੈਠੀ ਹੋਈ ਹੈ, ਗੁੱਛਾ ਹੈ ਨਾੜੀ ਦਾ ਬਣਿਆ ਹੋਇਆ, ਲੰਬੇਰੀ ਆ। ਮਹਾਰਾਜ ਕਹਿੰਦੇ ਨਿਉਲੀ ਕਰਮ ਕਰੈ ਬਹੁ ਆਸਨ, ਇਹ ਨੇਤੀ ਧੋਤੀ ਕਰਮ ਕਰਦਾ ਹੈ ਤੇ ਕਈ ਪ੍ਰਕਾਰ ਦੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਲੋਕ ਆਸਨ ਕਰਦੇ ਨੇ ਬਈ ਸਾਨੂੰ ਐਉਂ ਰੱਬ ਮਿਲ ਜਾਏਗਾ। ਮਨ ਨਿਰਮਲ ਨਹੀਂ ਦਸਵੇਂ ਦਵਾਰ, ਕਹਿੰਦੇ ਦਸਮ ਦਵਾਰ ਨੂੰ ਖੋਲਦੇ ਨੇ ਐਉਂ ਤੇ ਪਰ ਮਨ ਨਿਰਮਲ ਨਹੀਂ ਹੋਇਆ, ਮਨ ਪਵਿੱਤਰ ਨਹੀਂ ਹੋਇਆ, ਮਨ ਖਿਆਲਾਤ ਹੋਰ ਹੀ ਪੈਦਾ ਕਰਦਾ ਰਹਿੰਦਾ ਹੈ। ਜਿਹੜੇ ਮਨ ਨੇ ਪਵਿੱਤਰ ਹੋਣਾ ਸੀ ਉਹ ਪਵਿੱਤਰ ਨਹੀਂ ਹੋਇਆ। ਮਹਾਰਾਜ ਕਹਿੰਦੇ ਕੀ ਫਾਇਦਾ ਹੋਇਆ ਤੇਰਾ। ਸੱਚੇ ਸਰਕਾਰ ਕਹਿੰਦੇ ਵੇਦ ਪੜ੍ਹੇ ਹਰ ਨਾਮ ਨਾ ਬੁੱਝੈ, ਗ੍ਰੰਥਾਂ ਨੂੰ ਪੜ੍ਹਦਾ ਹੈ ਤੇ ਹਰੀ ਦਾ ਨਾਮ ਦੀ ਸੂਝ ਨਹੀਂ ਆਈ ਕਿ ਸਿਮਰਨਾ ਹੈ, ਇਹ ਜੀਵਨ ਵਿੱਚ ਧਾਰਨ ਕਰਨਾ ਹੈ। ਮਾਇਆ ਕਾਰਨ ਪੜ੍ਹ ਪੜ੍ਹ ਲੂਝੈ, ਮਾਇਆ ਕਾਰਨ ਕਿੱਥੇ ਚਰਚਾ ਕਰੀਏ, ਕਿੱਥੋਂ ਕੀ ਕਰੀਏ, ਇੰਨੇ ਗ੍ਰੰਥ ਪੜ੍ਹ ਲਏ, ਇੰਨੀ ਵਿੱਦਿਆ ਮੈਂ ਹਾਸਲ ਕਰ ਲਈ, ਇੰਨੀਆਂ ਡਿਗਰੀਆਂ ਹਾਸਲ ਕਰ ਲਈਆਂ ਨੇ ਤੇ ਮੈਨੂੰ ਕਿੱਥੋਂ ਜਾ ਕੇ ਵਿੱਦਿਆ ਮਿਲੇ। ਜਿੰਨੀਆਂ ਜ਼ਿਆਦੀਆਂ ਡਿਗਰੀਆਂ ਕਰ ਲੈਂਦੇ ਨਾ, ਉਹਨਾਂ 'ਚ ਕੋਈ ਵਿਰਲਾ ਹੀ ਹੁੰਦਾ ਹੈ ਜਿਹੜਾ ਕਹੇ ਵੀ ਮੈਂ ਚਾਰ ਸ਼ਾਗਿਰਦ ਪੜ੍ਹਾ ਦੇਵਾਂਗਾ, ਨਹੀਂ ਤੇ ਨਹੀਂ ਪੜ੍ਹਾਉਂਦਾ। ਵੱਡੇ ਵੱਡੇ ਜਿਹੜੇ ਪ੍ਰੋਫੈਸਰ, ਵੱਡੇ ਵੱਡੇ ਲਾਹਿਰ ਜਿਹੜੇ ਆ ਨਾ, ਤੇ ਵੱਡੀਆਂ ਵੱਡੀਆਂ ਡਿਗਰੀਆਂ ਵਾਲੇ, ਮੇਰੇ ਵਰਗੇ ਦੋ ਚਾਰ ਗ੍ਰੰਥ ਪੜ੍ਹੇ ਵੀ ਬਹੁਤਾ ਇਹ ਹੁੰਦਾ ਮੈਨੂੰ ਕੋਈ ਪੈਸੇ ਦੇਵੇਗਾ ਤੇ ਤਾਂ ਹੀ ਮੈਂ ਵਿਦਿਆਰਥੀ ਪੜ੍ਹਾਵਾਂਗਾ। ਟਿਊਸ਼ਨ ਰੱਖਣੀ ਹੈ ਤੇ ਉਹ ਮਾਇਆ ਲੈਣੀ ਹੈ ਤੇ ਪੜ੍ਹਾਉਣੇ ਆ।
ਉਹ ਮਾਇਆ ਲੈਂਦੇ, ਲੈ ਕੇ ਪੜ੍ਹਾਉਣੇ। ਕਹਿੰਦੇ ਬਈ ਮਨ ਅੰਦਰ ਇਹ ਖਿਆਲਾਤ ਆ ਗਏ, ਮਾਇਆ ਕਾਰਨ ਪੜ ਪੜ ਲੂਝੇ, ਉਲਝ ਗਏ ਸੰਸਾਰ ਦੇ ਅੰਦਰ। ਇਹ ਨਹੀਂ ਦੇਖਿਆ ਵੀ ਪਰਉਪਕਾਰੀ ਬਿਰਤੀ ਵੀ ਏ, ਕੁਝ ਤਾਂ ਕਰ ਤੂੰ, ਕੁਝ ਤਾਂ ਇਸ ਪਾਸੇ ਨੂੰ ਤੁਰ। ਬਹੁਤਾਤ ਅੰਦਰ ਪਤਾ ਕੀ ਹੈ ਜੀ, ਜਿਹੜੇ ਗੁਰਦੁਆਰਾ ਸਾਹਿਬ ਅੰਦਰ ਜਾਂ ਕੋਈ ਮੌਲਵੀ ਹੈ, ਕੋਈ ਮੰਦਰ ਅੰਦਰ ਬੈਠਾ ਪੰਡਤ ਹੈ, ਉਹਨੂੰ ਪਿੰਡ ਵਾਲੇ ਕਹਿਣਗੇ ਬਈ ਤੁਸੀਂ ਪੜ੍ਹਾਵੋ, ਤੁਸੀਂ ਬੱਚੇ ਜਿਹੜੇ ਨਾ ਇੱਥੇ ਫ੍ਰੀ ਸੇਵਾ ਕਰੋ, ਤੁਸੀਂ ਰਾਗੀ ਸਾਹਿਬ ਜੀ ਕੀਰਤਨ ਸਿਖਾਵੋ, ਤੁਸੀਂ ਪੜ੍ਹਾਵੋ। ਤੇ ਜੇ ਕਿਤੇ ਉਹ ਪੰਡਤ ਦੇ ਬੱਚੇ ਪੜ੍ਹਾਉਣੇ ਪੈਣ ਜਾਂ ਉਹਦੇ ਕੁਝ ਕਰਨਾ ਪਵੇ, ਫਿਰ ਟਿਊਸ਼ਨ ਰੱਖ ਲਓ ਜੀ ਫਲਾਨੇ ਥਾਂ ਤੇ, ਦੱਸ ਤਾਂ ਦੇਣਗੇ ਪੈਸੇ ਬਾਬਾ ਤੂੰ ਆਪੇ ਹੀ ਦੇਵੀਂ। ਉਹਦੇ ਨਹੀਂ, ਅਸੀਂ ਦੂਜੇ ਨੂੰ ਉਪਦੇਸ਼ ਦੇ ਹਾਂ। ਜੇ ਸਾਡੇ ਕੋਈ ਪੜ੍ਹਿਆ ਲਿਖਿਆ ਹੈ ਨਾ, ਕੋਈ ਟੀਚਰ ਹੈ ਨਾ, ਚੰਗਾ ਪੜ੍ਹਿਆ ਲਿਖਿਆ, ਉਹ ਕੁਝ ਬੱਚਿਆਂ ਦੀ ਦੋ ਘੰਟੇ ਕਲਾਸ ਫ੍ਰੀ ਲੈ ਲਿਆ ਕਰੇ। ਉਹਦੇ 'ਚ ਇਹ ਨਾ ਰੱਖੇ ਫਲਾਨਾ ਤੇ ਢੀਂਗੜਾ, ਉੱਥੇ ਬੱਚਾ ਕੋਈ ਵੀ ਆਵੇ, ਦੋ ਘੰਟੇ ਉਹਨਾਂ ਨੂੰ ਸਿਲੇਬਸ ਉਹਨਾਂ ਦਾ ਜਿਹੜਾ ਹੈ ਨਾ ਉਹ ਸਟੱਡੀ ਕਰਾ, ਇਹ ਤੇਰਾ ਪਰਉਪਕਾਰ ਹੋਵੇਗਾ। ਅਸੀਂ ਦੂਜਿਆਂ ਨੂੰ ਉਪਦੇਸ਼ਣ ਵਾਲੇ ਰਹਿ ਗਏ, ਆਪਣੇ ਗਿਰੀਵਾਨ 'ਚ ਝਾਤੀ ਨਾ ਮਾਰੀ। ਇਹ ਤਾਂ ਕੇਵਲ ਜੀ ਧਾਰਮਿਕ ਲੋਕਾਂ ਦਾ ਕੰਮ ਹੈ, ਤੇ ਧਾਰਮਿਕ ਲੋਕਾਂ ਦਾ ਕੰਮ ਹੈ ਧਾਰਮਿਕ ਪੁਸਤਕਾਲ ਪੜ੍ਹਾਉਣਾ, ਤੇ ਤੁਸੀਂ ਸੰਸਾਰ ਵਾਲੇ ਸੰਸਾਰੀ ਵਿੱਦਿਆ ਪੜ੍ਹਾ ਦਿਓ। ਖੈਰ ਮੈਂ ਸੰਖੇਪ ਕਰਾਂ, ਮਹਾਰਾਜ ਕਹਿੰਦੇ ਇੱਧਰ ਨੂੰ ਉਲਝ ਗਏ ਇਸ ਉਲਝਾਣੀ ਅੰਦਰ ਕਿ ਰੱਬ ਐਉਂ ਮਿਲੇਗਾ।